Preview.
NEWS BULLETIN Punjab ਵਿੱਚ ਆਪ ਜੀ ਦਾ ਸਵਾਗਤ ਹੈ। ਜ਼ਿਲ੍ਹੇ ਦੇ ਪਿੰਡ ਭੱਟੀਵਾਲ ਤੋਂ ਮੰਦਭਾਗੀ ਖਬਰ ਨਿਕਲ ਕੇ ਸਾਹਮਣੇ ਆਈ ਹੈ। ਪਿੰਡ ਦੇ ਜਗਜੀਤ ਸਿੰਘ ਉਮਰ 43 ਸਾਲ ਜੋ ਪਰਿਵਾਰ ਲਈ ਰੋਜ਼ੀ ਰੋਟੀ ਕਮਾਉਣ ਲਈ 1 ਸਾਲ ਪਹਿਲਾਂ ਵਰਕ ਪਰਮਿਟ ਤੇ ਕੈਨੇਡਾ ਗਏ ਸੀ, ਉੱਥੇ ਟਰੱਕ ਚਾਲਕ ਦਾ ਕੰਮ ਕਰਦੇ ਸੀ, ਪਰ ਬੀਤੇ ਕੱਲ੍ਹ ਟਰੱਕ ਦਾ ਟਾਇਰ ਬਦਲਦੇ ਸਮੇਂ ਪੈਰ ਫਿਸਲਣ ਕਾਰਨ ਪਿੱਛੇ ਡਿੱਗਣ ਨਾਲ ਸਿਰ ਵਿੱਚ ਸੱਟ ਲੱਗਣ ਕਾਰਨ ਮੌਤ ਹੋ ਗਈ। ਪਰਿਵਾਰ ਨੂੰ ਇਸ ਮੰਦਭਾਗੀ ਘਟਨਾ ਦੀ ਇਤਲਾਹ ਮਿਲਦੇ ਹੀ ਪਿੰਡ ਅਤੇ ਪਰਿਵਾਰ 'ਚ ਸੋਗ ਦੀ ਲਹਿਰ ਨਜ਼ਰ ਆ ਰਹੀ ਹੈ।
ਹਾਦਸਾ ਵਾਪਰਿਆ, ਕੀ ਗੱਲ ਹੋਈ?
ਕੰਮ ਕਰ
ਹਾਂਜੀ।
ਕੰਮ ਕਰਨ ਡਈ ਸੀ ਤੇ ਪਤਾ ਨਹੀਂ ਉਹਦੀ ਕੋਈ ਗੱਲ ਦਾ ਕੀ ਹੋਇਆ, ਕੀ ਨਹੀਂ ਹੋਇਆ।
ਇਹ ਕਿੱਥੇ, ਇਹ ਬਾਹਰ ਕਿੱਥੇ, ਕੈਨੇਡਾ ਸੀ, ਕਿੱਥੇ ਕੈਨੇਡਾ?
ਕੈਨੇਡਾ ਹੀ ਕਹਿੰਦੇ।
ਕਿੰਨਾ ਚਿਰ ਹੋਇਆ ਗਿਆ ਨੂੰ?
ਸਾਲ ਹੋਇਆ ਵਾ।
ਕਿਹੜੀ ਜਗ੍ਹਾ ਸੀ?
ਕੈਨੇਡਾ ਹੀ ਤੇ ਕੈਲਗਰੀ।
ਤੇ ਤੁਹਾਨੂੰ ਕਿਵੇਂ ਪਤਾ ਲੱਗਿਆ ਇਹਨਾਂ ਦੀ ਡੈਥ ਹੋਈ?
ਸਵੇਰੇ ਪਤਾ ਲੱਗਾ 11 ਵਜੇ।
ਹਾਂਜੀ, ਅੱਜ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਭਾਰਤ ਸਰਕਾਰ ਤੇ ਪੰਜਾਬ ਸਰਕਾਰ ਤੋਂ ਮੰਗ ਕਰਦਾ, ਮੇਰੇ ਭਰਾ ਦੀ ਡੈੱਡ ਬੋਡੀ ਲਿਆਂਦੀ ਜਾਵੇ। ਕੈਨੇਡਾ ਦੇ ਵਿੱਚ ਵਰਕ ਪਰਮਿਟ ਤੇ ਗਿਆ ਸੀ, ਇੱਕ ਸਾਲ ਹੋ ਗਿਆ। ਉਹ ਉੱਥੇ ਵਰਕ ਪਰਮਿਟ ਤੇ ਕੰਮ ਕਰਦੇ ਆ, ਦੱਸਣ ਵਾਲੇ ਦੱਸਦੇ ਆ ਵੀ ਟਾਇਰ ਖੋਲ੍ਹ ਕੇ ਪਿੱਛੇ ਬਰਫ਼ ਤੇ ਡਿੱਗ ਪਿਆ, ਉਹਦੇ ਸਿਰ 'ਚ ਸੱਟ ਵੱਜੀ, ਉੱਥੇ ਮੌਕੇ ਤੇ ਮੌਤ ਹੋ ਗਈ।
ਉਹਨਾਂ ਦਾ ਨਾਮ ਕੀ ਸੀ ਜੀ?
ਜਗਜੀਤ ਸਿੰਘ।
ਉਮਰ ਕਿੰਨੀ ਸੀ?
ਉਮਰ 43 ਕੁ ਸਾਲ ਸੀ, 15/12/81 ਦਾ ਉਹਦਾ ਜਨਮ ਸੀ। ਮੇਰੇ ਤੋਂ ਛੋਟੀ ਮੇਰੀ ਭੈਣ ਵਾ ਤੇ ਉਹ ਤੋਂ ਛੋਟਾ ਉਹ ਸੀ, ਤੀਸਰੀ ਜਗ੍ਹਾ ਤੇ ਸੀ।
ਤੇ
ਉਹਦੀ ਇੱਕ ਧਰਮ ਪਤਨੀ, ਇੱਕ ਉਹਦਾ ਬੇਟਾ 15 ਕੁ ਸਾਲ ਦਾ, ਅਜੇ ਸਕੂਲ ਗਿਆ, ਮੈਂ ਉਹਨੂੰ ਲੈਣ ਵੀ ਨਹੀਂ ਗਿਆ। ਤੇ ਸਾਡੇ ਤੇ ਬਹੁਤ ਦੁੱਖਾਂ ਦਾ ਪਹਾੜ ਡਿੱਗਾ। ਮੈਂ ਭਾਰਤ ਸਰਕਾਰ ਤੇ ਪੰਜਾਬ ਸਰਕਾਰ ਤੋਂ ਮੰਗ ਕਰਦਾ ਉਹਨਾਂ ਦੇ ਡੈੱਡ ਬੋਡੀ ਲਿਆਉਣ ਤੇ।
ਕਦੋਂ ਹਾਦਸਾ ਵਾਪਰਿਆ ਜੀ?
ਕੱਲ੍ਹ ਸ਼ਾਮੀ ਵਾਪਰਿਆ ਹੋਵੇਗਾ, ਅੱਜ ਸਵੇਰੇ ਪਤਾ ਲੱਗਾ।
ਤੁਹਾਨੂੰ ਕਿਵੇਂ ਪਤਾ ਲੱਗਿਆ?
ਜਿਹੜੇ ਸਾਡੇ ਸੰਗੀ ਸਾਥੀ ਜਿਨ੍ਹਾਂ ਦੇ ਕੋਲ ਰਹਿੰਦਾ ਸੀ, ਉਹਨਾਂ ਦਾ ਹੀ ਬ੍ਰਦਰ ਇੱਥੇ ਸਾਨੂੰ ਸੂਚਿਤ ਕਰਨ ਆਇਆ, ਸਾਡੇ ਕੋਲ ਅੱਜ ਤੱਕ।
ਹਾਂਜੀ।
ਹੁਣ ਤੁਸੀਂ ਸਰਕਾਰ ਕੋਲ ਕੀ ਇਹ ਮੰਗ ਕਰਨੀ ਚਾਹੁੰਦੇ ਪਏ ਹੋ?
ਮੈਂ ਇਹੀ ਮੰਗ ਕਰਦਾ ਕਿ ਜਿੰਨਾ ਵੀ ਹੋ ਸਕੇ ਸਾਡੀ ਮਦਦ ਕੀਤੀ ਜਾਵੇ ਉਹਨਾਂ ਦੀ ਡੈੱਡ ਬੋਡੀ ਲਿਆਉਣ ਦੇ ਵਿੱਚ। ਅੱਗੇ ਜੋ ਵੀ ਸਰਕਾਰ ਦਾ ਫੈਸਲਾ ਹੋਊ, ਸਾਨੂੰ ਮਨਜ਼ੂਰ ਹੋਊ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।